ਮੈਂ ਸੁਵਿੰਦਰ ਸਿੰਘ ਖੇਤੀਬੜੀ ਵਿਕਾਸ ਅਫਸਰ ਡਾਕਟਰ ਮੁੱਖ ਖੇਤੀਬੜੀ ਅਫਸਰ ਜੀ ਮੁਖਸਾ ਸਾਹਿਬ ਜੀ ਸਰ ਜਿਹੜੀ ਰੇਡ ਕੀਤੀ ਗਈ ਹੈ ਕਿਸ ਤਰ੍ਹਾਂ ਦੀ ਰੇਡ ਹੈ ਕੀ ਕੀ ਕਿਹੜੇ ਕਿਹੜੇ ਟੀਮਾਂ ਤੋਂ ਕੋਈ ਸਪੈਸ਼ਲ ਸੂਚਨਾ ਦੇ ਅਧਾਰ ਤੇ ਰੇਡ ਹੋਈ ਹੈ ਜਾਂ ਕਿਸ ਦਾਇਰੇ ਦੇ ਵਿੱਚੋਂ ਕਿਸ ਤਰ੍ਹਾਂ ਦੀ ਰੇਡ ਰਹੀ ਹੈ ਆ ਬਲਾਕ ਲੰਬੀ ਦੀ ਜਿਹੜੀ ਕੁਆਲਟੀ ਕੰਟਰੋਲ ਦੀ ਸਾਡੀ ਟੀਮ ਹੈ ਉਹ ਰੁਟੀਨ ਦੀ ਤਰ੍ਹਾਂ ਪਿੰਡਾਂ ਦੇ ਵਿੱਚ ਜਿਹੜੀ ਖੇਤੀਬੜੀ ਇਨਫੋਰਸ ਦੀ ਰਕਣਾ ਉਹਨਾਂ ਦੇ ਰੈਗੂਲਰ ਚੈਕਿੰਗ ਕਰਦੇ ਰਹਿੰਦੇ ਆ ਰੌਂਡ ਦੇ ਸੀ ਅ ਇਸੇ ਫੀਲਡ ਦੇ ਵਿੱਚੋਂ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਚੰਨੂ ਦੇ ਵਿੱਚ ਇੱਕ ਡੀਲਰ ਹੈ ਅ ਸਿੰਗੁਲਾ ਪ੍ਰੈਸ਼ਰ ਦੇ ਨਾਮ ਤੇ ਉਹਨਾਂ ਨੇ ਅਨ ਅਥੋਰਾਈਜ਼ਡ ਫਰਟੀਲਾਈਜ਼ਰ ਇਸੇ ਘਰ ਦੇ ਵਿੱਚ ਸਟੋਰ ਕਰਕੇ ਰੱਖੀ ਹੋਈ ਹੈ ਉਹਨਾਂ ਨੇ ਅਚੰਚਤ ਚੈਕਿੰਗ ਕੀਤੀ ਸੀ ਔਰ ਚੈਕਿੰਗ ਦੌਰਾਨ ਸਾਰਾ ਰਿਕਾਰਡ ਦੇਖਣ ਤੋਂ ਬਾਅਦ ਪਾਇਆ ਗਿਆ ਕਿ ਇਹ ਵਾਲਾ ਜੋ ਡੀਲਰ ਹੈ ਫਰਟੀਲਾਈਜ਼ਰ ਔਰ ਸੀਡ ਦਾ ਉਹਦੇ ਕੋਲੇ ਲਾਇਸੈਂਸ ਹੈ ਨਹੀਂ ਔਰ ਬਿਨਾ ਲਾਇਸੈਂਸ ਉਹ ਫਰਟੀਲਾਈਜ਼ਰ ਦੀ ਸੇਲ ਕਰ ਰਹੇ ਸੀ ਜਦੋਂ ਸਾਰਾ ਸਟਾਕ ਇਹ ਦੇਖਿਆ ਗਿਆ ਤਾਂ ਕਾਫੀ ਤਾਦਾਦ ਦੇ ਵਿੱਚ ਬਲਕ ਦੇ ਵਿੱਚ ਫਰਟੀਲਾਈਜ਼ਰ ਵੱਖਰਾ ਉਤਰ ਰਹੇ ਕਿੰਨੀ ਕੀਮਤ ਕਿੰਨੀ ਹੋ ਸਕਦੀ ਹੈ ਜਿਹੜਾ ਅੱਜ ਫਿਲਹਾਲ ਅਸੀਂ ਸਾਰਾ ਜਿੰਨਾ ਵੀ ਸਟਾਕ ਹੈ ਉਹਦੀ ਇੱਕ ਇਨਵੈਂਟਰੀ ਬਣਾ ਕੇ ਉਹਦੀ ਕੈਲਕੂਲੇਸ਼ਨ ਕਰ ਰਹੇ ਹਾਂ ਪਰ ਪੂਰੀ ਕੀਮਤ ਦਾ ਅਜੇ ਤੱਕ ਅੰਦਾਜ਼ਾ ਉਹਦੀ ਸਾਰੀ ਕੈਲਕੂਲੇਸ਼ਨ ਤੋਂ ਬਾਅਦ ਲੇ ਕੇ ਕੀ ਨਾ ਮੈਂ ਸਰ ਜਿਵੇਂ ਜੋ ਦੁਕਾਨ ਦਾ ਮਾਲਕ ਹੈ ਕਿਸੇ ਦਾ ਕਿਥੋਂ ਦਾ ਰਹਿਣ ਵਾਲਾ ਹੈ ਕਿੰਨੇ ਟਾਈਮ ਤੋਂ ਦੁਕਾਨ ਚਲਾ ਰਿਹਾ ਹੈ ਇਹਿੰਦ ਚੰਨੂ ਦਾ ਸਿੰਗਲ ਪ੍ਰੈਸਰ ਦੇ ਨਾਮ ਤੇ ਔਰ ਇਹਨਾਂ ਕੋਲੇ ਇਨਸੈਕਟਰ ਦਾ ਲਾਇਸੈਂਸ ਕਾਫੀ ਪੁਰਾਣਾ ਹੈ 2000 ਅਰਾਊਂਡ ਬਰ 2012 ਤੋਂ ਇਹ ਇੱਕ ਅਕਸਰ ਦਾ ਕੰਮ ਕਰ ਰਹੇ ਹੈ ਬਟ ਜਿਹੜਾ ਫਰਟੀਲਾਈਜ਼ਰ ਦਾ ਉਹ ਬਿਨਾਂ ਲਾਇਸੈਂਸ ਤੋਂ ਸੇਲ ਪਰਚੇਸ ਕਰ ਰਹੇ ਸੀ ਸਰ ਕਿੰਨੇ ਕ ਟਾਈਮ ਤੋਂ ਹੈ ਵੇਦ ਜਿਹੜਾ ਗੋਦਾਮ ਵੀ ਤੁਸੀਂ ਦੱਸ ਰਹੇ ਹੋ ਵੀ ਮਹਿਕਮੇ ਦੀ ਨਿਗਾਹ ਵਿੱਚ ਨਹੀਂ ਹੈ ਵੇਦ ਗੋਦਾਮ ਹੈ ਕਿਸ ਤਰ੍ਹਾਂ ਦੇ ਜਿਨਾਂ ਸਟਾਕ ਦੇਖਿਆ ਗਿਆ ਉਹਦੇ ਤੋਂ ਇਹ ਪਤਾ ਲੱਗਦਾ ਰੀਸੈਂਟਲੀ ਅ ਕੋਈ ਥੋੜੇ ਸਮੇਂ ਤੋਂ ਇਹਨਾਂ ਨੇ ਇੱਕ ਦਿਨ ਸਟੋਰ ਕਰਨਾ ਸ਼ੁਰੂ ਕੀਤਾ ਕਿਉਂਕਿ ਪਹਿਲਾਂ ਡਿਪਾਰਟਮੈਂਟ ਰੈਗੂਲਰਲੀ ਇਹਨਾਂ ਦੇ ਅਸੈਂਬਲੀ ਵੀ ਕਰਦਾ ਰਿਹਾ ਉਦੋਂ ਕਦੇ ਇਹਦਾ ਤਾਂ ਮਾਮਲਾ ਧਿਆਨ ਦੇ ਵਿੱਚ ਨਹੀਂ ਆਇਆ ਸੀ ਇਹਨਾਂ ਆ ਮੈਂ ਕਿਹੜੇ ਮਤਮੇਨਾ ਮੈਂ ਖੇਤੋੜੀ ਬਾਬ ਤੋਂ ਵਿਜੇ ਸਿੰਘ ਬਲਾਕ ਖੇਤੋੜੀ ਅਸਰ ਲੰਬੀ ਜਿਹੜੀ ਕੀਤੀ ਹੈ ਚੰਨੂ ਪਿੰਡ ਦੇ ਵਿੱਚ ਕੀ ਪੂਰਾ ਮਾਮਲਾ ਕੀ ਹੈ ਚੰਨੋਪਿੰਡ ਦੇ ਵਿੱਚ ਅਸੀਂ ਅਚਨਚੇਤ ਚੈਕਿੰਗ ਜਿਹੜੀ ਕਾਰਨਾ ਦੀ ਕਰ ਰਹੇ ਸੀ ਤੇ ਸਾਨੂੰ ਗੁਪਤ ਸੂਚਨਾ ਮਿਲੀ ਵੀ ਉੱਥੇ ਇੱਕ ਮਕਾਨ ਦੇ ਵਿੱਚ ਕਿਸੇ ਨੇ ਅਧਿਕਾਰਤ ਤੌਰ ਤੇ ਆਹ ਤੇ ਪੈਸਟਿਸਾਈਡ ਸਟੋਰ ਕੀਤਾ ਹੋਇਆ ਤੇ ਪੂਰੀ ਲੰਬੀ ਬਲਾਕ ਦੀ ਟੀਮ ਨੇ ਆਣ ਕੇ ਤੇ ਉਹਨਾਂ ਤੇ ਰੇਡ ਮਾਰ ਰੇਡ ਕੀਤੀ ਰੇਡ ਕਰਨ ਤੇ ਪਤਾ ਲੱਗਾ ਤੇ ਉਹ ਜਿਹੜੀ ਥਾਂ ਹੈ ਉਹ ਸਿੰਗਲਾ ਪੈਸਾਈਸਾਈਡ ਐਂਡ ਫਰਟੀਲਾਈਜ਼ਰ ਜਿਹੜਾ ਕਿ ਉਹਦੇ ਕੋਲੇ ਪੈਸਾਈਸਾਈਡ ਦਾ ਲਾਇਸੈਂਸ ਹੈ ਪਰ ਖਾਦ ਤੇ ਬੀਜ ਦਾ ਲਾਇਸੈਂਸ ਨਹੀਂ ਹੈ ਉਹਨੇ ਅਣਅਧਿਕਾਰਤ ਥਾਂ ਦੇ ਉੱਤੇ ਜਿਹੜਾ ਮਾਲ ਸਟੋਰ ਕਰ ਰੱਖਿਆ ਸੀ ਉਹਦੀ ਸਾਰੇ ਦੀ ਇਨਵੈਂਟਰੀ ਬਣਾ ਲਈ ਹੈ ਤੇ ਉਹਦੇ ਸੈਂਪਲਿੰਗ ਕਰੀ ਜਾਂਦੇ ਆ ਤੇ ਇਹਨੂੰ ਸੈਂਪਲ ਲੈ ਕੇ ਤੇ ਅਗਲੇ ਦੀ ਕਾਰਵਾਈ ਹਿੱਤ ਇਹ ਡਿਟੇਲ ਹੈ ਸਰ ਪਿਛਲੇ ਕਿੰਨੇ ਟਾਈਮ ਤੋਂ ਇਹ ਗੋਦਾਮ ਜਿਹੜਾ ਚੱਲਦਾ ਹੀ ਅੰਦਰ ਕਿੰਨੇ ਟਾਈਮ ਤੋਂ ਇਹ ਗੈਰ ਕਾਨੂੰਨੀ ਕਹਿ ਸਕਦੇ ਆ ਨਾ ਇਹ ਗੈਰ ਕਾਨੂੰਨੀ ਜਰੀਏ ਜਗਾ ਬਣਾਇਆ ਹੋਇਆ ਹੈ ਸਾਨੂੰ ਪਹਿਲਾਂ ਇਸ ਨਹੀਂ ਸੀ ਪਤਾ ਇਹ ਗੁਪਤ ਸੂਚਨਾ ਕਿਸੇ ਨੇ ਸਾਨੂੰ ਭੁੰਕੀ ਦਿੱਤੀ ਤੇ ਉਹ ਉਸ ਵੇਲੇ ਅਸੀਂ ਜਾਣ ਕੇ ਰੇਡ ਕੀਤਾ ਤੇ ਰੇਡ ਕਰਨ ਤੇ ਪਾਇਆ ਗਿਆ ਵੀ ਉੱਥੇ ਉਹਨਾਂ ਕੋਲ ਲਾਇਸੈਂਸ ਨਹੀਂ ਹੈ ਟੋਟਲ ਕਿੰਨੀਆਂ ਚੀਜ਼ਾਂ ਦੇ ਸੈਂਪਲ ਭਰੇ ਗਏ ਆ ਕਿੰਨਾ ਕੁ ਮਾਲ ਹੈ ਤੇ ਸਟਾਕ ਕਿੰਨੀ ਕੁੰਡ ਦੀ ਕੀਮਤ ਹੋਏਗੀ ਉਸ ਮਾਲ ਦਾ ਕੀਮਤ तकरीबन 20 ਲੱਖ ਦੇ ਲਾਗੇ ਜਿਹੜਾ ਉਹਨਾਂ ਦਾ ਮਾਲ ਦੀ ਕੀਮਤ ਹੋਊਗੀ ਉਹਦੇ ਵਿੱਚ ਜਿਹੜੇ ਹੁਣ ਤੱਕ ਸੈਂਪਲ ਤਿੰਨ ਫਰਟੀਲਾਈਜ਼ਰ ਦੇ ਭਰਲੇ ਨੇ ਤੇ ਤਿੰਨ ਪੈਸਟੀਸਾਈਡ ਦੇ ਤੇ ਲਗਾਤਾਰ ਕਾਰਵਾਈ جاری ਹੈ ਤੇ ਮੈਨੂੰ ਇੰਜ ਲੱਗਦਾ ਹੈ ਵੀ ਸ਼ਾਮ ਨੂੰ 7-8 ਵਜੇ ਤੱਕ ਕਰ ਰਿਹਾ ਕੋਟੇ ਸਰ ਜਿਹੜਾ ਹੁਣ ਮਾਲ ਤੁਸੀਂ ਕਵਰ ਕੀਤਾ ਇਸ ਮਾਲ ਦਾ ਕੀ ਕੀਤਾ ਜਾਏਗਾ ਸੀਲ ਕੀਤਾ ਜਾਏਗਾ ਇਹਨੂੰ ਸੀਲ ਕਰਕੇ ਤੇ ਪੁਲਿਸ ਤੇ ਸਪੁਰਦਗੀ ਕੀਤੀ ਜਾਵੇਗੀ ਪੁਲਿਸ ਥਾਣਾ ਲੰਬੀ ਦੇ ਜਿਹੜੇ ਐਸਆਈਏ ਉਹਨਾਂ ਦੀ ਡਿਊਟੀ ਲੱਗੀ ਹੈ ਤੇ ਉਹ ਆਣ ਕੇ ਤੇ ਇਸ ਮਾਲ ਨੂੰ ਪੁਲਿਸ ਕਸਟਡੀ ਲਈ ਇਹਦਾ ਮਾਮਲਾ ਦਰਜ ਕਰਵਾਇਆ ਜਾਏਗਾ ਬਿਲਕੁਲ ਐਫਆਈਆਰ ਦਰਜ ਹੋਊਗੀ ਜੀ ਤੇ ਉਹ ਐਫਆਈਆਰ ਦਰਜ ਕਰਕੇ ਤੇ ਇਹਨੂੰ ਆਪ ਦੀ ਕਸਟਡੀ ਚ ਰੱਖੇਗਾ ਆਮ ਲੋਕਾਂ ਨੂੰ ਕਿਹਾਣਾ ਚਾਹੁੰਦੇ ਜਿਹੜੇ ਇਦਾਂ ਦੇ ਜਿਹੜੇ ਡੀਲਰ ਨੇ ਭੋਲੇ ਭਾਲੇ ਕਿਸਾਨਾਂ ਨੂੰ ਜਿਹੜਾ ਇਦਾਂ ਦੀ ਬੜੀ ਛੜਾ ਰਹੀ ਆ ਆਮ ਕਿਸਾਨਾਂ ਨੂੰ ਸਾਡੀ ਇਹ ਬੇਨਤੀ ਹੈ ਕਿ ਕਿਸੇ ਵੀ ਇਹੋ ਜਿਹੇ ਡੀਲਰ ਤੋਂ ਕੋਈ ਸਪਰੇਅ ਆਪਾਂ ਨਾ ਲਈ ਜਾਵੇ ਜਿਹੜਾ ਭਰੋਸੇਯੋਗ ਹੈ ਨਹੀਂ ਜਿਹੜੇ ਭਰੋਸੇਯੋਗ ਹੈਗੇ ਉਹਨਾਂ ਨੇ ਆਪ ਦੇ ਲਾਇਸੈਂਸ ਬਣਾਏ ਹੋਏ ਹਨ ਲਾਇਸੈਂਸ ਬਣਾ ਕੇ ਤੇ ਕੋਈ ਵੀ ਮਾਲ ਵੇਚੇ ਤੇ ਸਾਨੂੰ ਉਹਦੇ ਵਿੱਚ ਕੋਈ ਦਿੱਕਤ ਨਹੀਂ ਜਦੋਂ ਲਾਇਸੈਂਸ ਨਾ ਬਣਾ ਕੇ ਤੇ ਉਹਦੇ ਨਾਲ ਉਹ ਦੋਰੀ ਮਾਰ ਕਰ ਰਹੇ ਨੇ ਉਹਦੇ ਨਾਲ ਇੱਕ ਤਾਂ ਜਿਹੜੇ ਦੂਜੇ ਡੀਲਰ ਜਿਹਨਾਂ ਨੇ ਲਾਇਸੈਂਸ ਬਣਾਏ ਆ ਉਹਨਾਂ ਨੂੰ ਨੁਕਸਾਨ ਹੋ ਰਿਹਾ ਨਾਲ ਸਮਾਜ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਦੇ ਜਿਹੜੇ ਅਨਸਰ ਹੈਗੇ ਉਹ ਉਹ ਨੁਕਸਾਨ ਦੇ ਰਿਹਾ